ਦੋਸਤੋ, ਅੱਜ ਮੈਂ ਆਪਣੀ ਜ਼ਿੰਦਗੀ ਦਾ ਤੁਹਾਡੇ ਨਾਲ ਉਹ ਵਾਕਿਆ ਸ਼ੇਅਰ ਕਰਨ ਜਾ ਰਿਹਾ ਹਾਂ ਜਿਹੜਾ ਅੱਜ ਤੱਕ ਮੈਂ ਪਹਿਲਾਂ ਕਿਸੇ ਨਾਲ ਨਹੀਂ ਸੀ ਕੀਤਾ। ਕਹਿੰਦੇ ਉਹ ਗੱਲ ਦੱਸ ਦੇਣੀ ਚਾਹੀਦੀ ਆ ਜਿਹਦੇ ਨਾਲ ਕਿਸੇ ਦਾ ਭਲਾ ਹੁੰਦਾ ਹੋਵੇ। ਦੋਸਤੋ, ਕਿਸੇ ਦੇ ਕੋਲ ਮੈਂ ਬੈਠਾ ਸੀ, ਬੈਠਿਆਂ ਬੈਠਿਆਂ ਨੂੰ ਰਾਤ ਦੇ ਨੌ ਤੋਂ ਲੈ ਕੇ ਦਸ ਵਜੇ ਦਾ ਟਾਈਮ, ਮੈਨੂੰ ਲੱਗਦਾ ਪੌਣੇ ਦਸ ਦਾ ਟਾਈਮ ਹੋਣਾ ਆ, ਤੇ ਲਾਈਟ ਚਲ ਜਾਂਦੀ ਆ। ਤੇ ਮੈਂ ਸੋਚਿਆ ਕਿ ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੈਂ ਹੁਣ ਆਪਣੇ ਘਰ ਨੂੰ ਚੱਲਦਾ ਹਾਂ। ਤੇ ਜਦੋਂ ਮੈਂ ਬਾਹਰ ਨਿਕਲਿਆ ਤੇ ਬਾਹਰ ਗਲੀ ਦੇ ਵਿੱਚ ਘੁੱਪ ਹਨੇਰਾ, ਕੁੱਤਿਆਂ ਦੀ ਆਵਾਜ਼ ਆ ਰਹੀ ਸੀ ਭੌਂਕਣ ਦੀ, ਜਿੱਦਾਂ ਕੁੱਤੇ ਤੁਹਾਨੂੰ ਪਤਾ ਰਾਤ ਨੂੰ ਠੰਡ ਦੇ ਨਾਲ ਰੋਂਦੇ ਆ, ਉਸ ਤਰ੍ਹਾਂ ਉਹਨਾਂ ਦੀ ਆਵਾਜ਼ ਆ ਰਹੀ ਸੀ। ਤੇ ਸਾਡੇ ਘਰ ਨੂੰ ਦੋ ਰਸਤੇ ਜਾਂਦੇ ਸੀ, ਇੱਕ ਰਸਤਾ ਖੁੱਲ੍ਹਾ ਸੀ, ਚੌੜਾ ਸੀ, ਚੌੜੀ ਸੜਕ ਸੀ, ਤੇ ਦੂਸਰਾ ਰਸਤਾ ਤੰਗ ਸੀ। ਜਿਹੜਾ ਤੰਗ ਰਸਤਾ ਸੀ ਉਹ ਸਾਡੇ ਘਰ ਦੇ ਨੇੜੇ ਪੈਂਦਾ ਸੀ, ਸਾਡਾ ਘਰ ਉੱਧਰੋਂ ਨੇੜੇ ਆਉਂਦਾ ਸੀ, ਤੇ ਜਿਹੜਾ ਚੌੜਾ ਰਸਤਾ ਸੀ ਉੱਧਰੋਂ ਸਾਡਾ ਘਰ ਦੂਰ ਪੈਂਦਾ ਸੀ। ਤੇ ਮੈਂ ਕਿਹਾ ਚਲੋ ਤੰਗ ਰਸਤੇ ਵੱਲ ਦੀ ਜਾਂਦੇ ਹਾਂ। ਘੁੱਪ ਹਨੇਰਾ, ਤੇ ਮੈਂ ਜਦੋਂ ਚਾਲੀ ਤੋਂ ਪੰਜਾਹ ਕਦਮ ਦੋਸਤੋ ਅੱਗੇ ਗਿਆ ਤਾਂ ਮੈਂ ਇੱਕਦਮ ਇੱਕ ਜਗ੍ਹਾ 'ਤੇ ਹੈਂਗ ਹੋ ਗਿਆ, ਇੱਕ ਜਗ੍ਹਾ 'ਤੇ ਜਾਮ ਹੋ ਗਿਆ, ਕਿਉਂਕਿ ਮੇਰੇ ਸਾਹਮਣੇ ਪੰਦਰਾਂ ਤੋਂ ਵੀਹ ਫੁੱਟ ਦੂਰ ਇੱਕ ਇਹੋ ਜਿਹਾ ਦ੍ਰਿਸ਼ ਦੇਖਣ ਨੂੰ ਮੈਨੂੰ ਮਿਲਿਆ। ਇੱਕ ਛੇ ਤੋਂ ਸੱਤ ਫੁੱਟ ਉੱਚਾ ਇੱਕ ਗੁਬਾਰਾ ਜਿਹਾ ਧੂੰਏਂ ਦਾ, ਕਾਲੇ ਰੰਗ ਦਾ, ਜਿੱਦਾਂ ਹੈ ਨਾ ਇਸ ਤਰ੍ਹਾਂ ਉਹ ਘੁੰਮ ਰਿਹਾ ਸੀ, ਜਿੱਦਾਂ ਗੈਸਾਂ ਘੁੰਮ ਰਹੀਆਂ ਹੁੰਦੀਆਂ ਆ, ਮੇਰੇ ਸਾਹਮਣੇ ਸਾਹਮਣੇ ਖੜ੍ਹਾ ਸੀ, ਬਿਲਕੁਲ ਮੇਰੇ ਸਾਹਮਣੇ। ਤੇ ਮੇਰਾ ਸਰੀਰ ਇੱਕਦਮ ਜਾਮ ਹੋ ਗਿਆ, ਮੇਰੇ ਦਿਲ ਦੀ ਧੜਕਣ ਜਿਹੜੀ ਇੱਕਦਮ ਵੱਧ ਗਈ ਤੇ ਮੇਰਾ ਦਿਮਾਗ ਬਿਲਕੁਲ ਡੈੱਡ ਹੋ ਚੁੱਕਾ ਸੀ ਕਿ ਮੈਂ ਕਿਹਾ ਕਿ ਮੈਂ ਹੁਣ ਕੀ ਕਰਾਂ, ਨਾ ਮੇਰੇ ਪੈਰ ਅੱਗੇ ਵਧਣ ਤੇ ਨਾ ਮੇਰੇ ਪੈਰ ਪਿੱਛੇ ਨੂੰ ਜਾਣ। ਦੋਸਤੋ, ਮੈਂ ਉਸ ਚੀਜ਼ ਨੂੰ ਇੱਕ ਡੇਢ ਮਿੰਟ ਤੱਕ ਦੇਖਦਾ ਰਿਹਾ ਤੇ ਇੱਕ ਡੇਢ ਮਿੰਟ ਬਾਅਦ ਉਹ ਚੀਜ਼ ਆਪਣੇ ਆਪ ਉਸੇ ਜਗ੍ਹਾ 'ਤੇ ਗਾਇਬ ਹੋ ਜਾਂਦੀ ਆ, ਨਾ ਉਹ ਉੱਪਰ ਜਾਂਦੀ ਆ, ਨਾ ਉਹ ਪਿਛਾਂਹ ਜਾਂਦੀ ਤੇ ਨਾ ਉਹ ਅੱਗੇ ਵੱਧਦੀ ਆ, ਉਸੇ ਜਗ੍ਹਾ 'ਤੇ ਉਹ ਖਤਮ ਹੋ ਜਾਂਦੀ ਆ। ਦੋਸਤੋ, ਫਿਰ ਮੈਂ ਇੰਨਾ ਡਰ ਚੁੱਕਾ ਸੀ, ਮੇਰਾ ਹੌਸਲਾ ਨਹੀਂ ਪਿਆ ਕਿ ਮੈਂ ਅੱਗੇ ਵਧਾਂ, ਤੇ ਮੈਂ ਪਿੱਛੇ ਨੂੰ ਫਿਰ ਮੁੜ ਗਿਆ ਤੇ ਜਿਹੜਾ ਰਸਤਾ ਚੌੜਾ ਸੀ ਮੈਂ ਕਿਹਾ ਉਸੇ ਰਸਤੇ ਰਾਹੀਂ ਆਪਣੇ ਘਰ ਨੂੰ ਜਾਂਦਾ ਹਾਂ। ਤੇ ਮੈਂ ਉੱਧਰੋਂ ਫਿਰ ਤੁਰਦਾ ਤੁਰਦਾ ਚਲ ਗਿਆ ਤੇ ਸਾਡੇ ਘਰ ਦੇ ਕੋਲ ਰਸਤੇ ਦੇ ਵਿੱਚ ਇੱਕ ਟੋਭਾ ਆ, ਜਿੱਥੇ ਪਿੰਡ ਦਾ ਸਾਰੇ ਦਾ ਪਾਣੀ ਉਸ ਟੋਭੇ ਦੇ ਵਿੱਚ ਪੈਂਦਾ ਆ। ਉੱਥੇ ਤਿੰਨ ਗੁਰਦੁਆਰਾ ਸਾਹਿਬ, ਇੱਕ ਧਰਮਸ਼ਾਲਾ ਆ, ਇੱਕ ਬਾਬਾ ਅਜੀਤ ਸਿੰਘ ਜੀ ਦਾ ਗੁਰਦੁਆਰਾ ਆ ਤੇ ਇੱਕ ਬਾਬਾ ਕਰਮ ਸਿੰਘ ਜੀ ਦਾ ਗੁਰਦੁਆਰਾ, ਸ਼ਹੀਦ ਬਾਬਾ ਕਰਮ ਸਿੰਘ ਜੀ ਦਾ। ਤੇ ਉੱਥੋਂ ਗਾਹਾਂ ਦੋ ਗਲੀਆਂ ਨਿਕਲਦੀਆਂ, ਇੱਕ ਚੌੜੀ ਆ ਤੇ ਇੱਕ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਵਾ। ਤੇ ਮੈਂ ਕਿਹਾ ਚਲੋ ਗੁਰਦੁਆਰਾ ਸਾਹਿਬ ਦੇ ਨਾਲ ਵਾਲੀ ਗਲੀ 'ਚ ਜਾਂਦੇ ਹਾਂ। ਤੇ ਜਦੋਂ ਮੈਂ ਜਾ ਰਿਹਾ ਸੀ ਤੇ ਉੱਥੇ ਉਹੀ ਚੀਜ਼ ਮੇਰੇ ਸਾਹਮਣੇ ਇੱਕ ਵਾਰੀ ਫਿਰ ਖੜ੍ਹੀ ਹੋ ਗਈ ਪੰਦਰਾਂ ਤੋਂ ਵੀਹ ਫੁੱਟ ਦੂਰੀ 'ਤੇ।
ਦੋਸਤੋ, ਮੈਂ ਪਹਿਲਾਂ ਵਾਂਗ ਫਿਰ ਉਸੇ ਤਰ੍ਹਾਂ ਇੱਕ ਜਗ੍ਹਾ 'ਤੇ ਹੈਂਗ ਹੋ ਗਿਆ, ਜਾਮ ਹੋ ਗਿਆ। ਨਾ ਮੇਰੇ ਪੈਰ ਅੱਗੇ ਵਧਣ ਤੇ ਨਾ ਪਿੱਛੇ। ਮੇਰੀ ਛਾਤੀ ਉੱਤੇ ਥੱਲੇ ਉੱਤੇ ਥੱਲੇ, ਮੇਰੇ ਦਿਲ ਦੀ ਧੜਕਣ ਇੰਨੀ ਤੇਜ਼ ਹੋ ਗਈ ਸੀ, ਮੇਰਾ ਦਿਮਾਗ ਬਿਲਕੁਲ ਡੈੱਡ ਹੋ ਚੁੱਕਾ ਸੀ। ਫਿਰ ਮੈਂ ਮੇਰੇ ਦੋਸਤੋ ਦਿਮਾਗ ਦੇ ਵਿੱਚ ਪਰਮਾਤਮਾ ਦੇ ਅੱਗੇ ਮੈਂ ਇਹੀ ਅਰਦਾਸ ਕੀਤੀ ਕਿ ਹੇ ਪਰਮਾਤਮਾ, ਤੂੰ ਹੀ ਮੇਰਾ ਬਖਸ਼ਣਹਾਰ ਵਾ ਤੇ ਤੂੰ ਹੀ ਮੈਨੂੰ ਆਪਣੀ ਮੰਜ਼ਿਲ 'ਤੇ ਪਹੁੰਚਾਉਣਾ ਆ। ਤੇ ਮੇਰਾ ਜਦੋਂ ਧਿਆਨ ਨਿਸ਼ਾਨ ਸਾਹਿਬ ਵੱਲ ਗਿਆ ਤੇ ਮੇਰੇ ਅੰਦਰ ਇੱਕਦਮ ਹੌਸਲਾ ਆਇਆ ਤੇ ਮੇਰਾ ਧਿਆਨ ਗੁਰੂ ਗ੍ਰੰਥ ਸਾਹਿਬ ਵੱਲ ਗਿਆ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਵਿਚਲੀ ਬਾਣੀ ਵੱਲ ਗਿਆ ਤੇ ਮੈਂ ਹਰ ਰੋਜ਼ ਰਾਤ ਨੂੰ ਕੀਰਤਨ ਸੋਹਲਾ ਦਾ ਪਾਠ ਕਰਦਾ ਹੁੰਦਾ ਆ ਤੇ ਮੈਂ ਉਸ ਟਾਈਮ 'ਤੇ ਉਹ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤੇ ਮੈਂ ਪਾਠ ਕਰਨਾ ਜਦੋਂ ਸ਼ੁਰੂ ਕੀਤਾ ਤੇ ਮੈਂ ਪਾਠ ਕਰਦਾ ਕਰਦਾ ਜਦੋਂ ਅੱਗੇ ਵਧਿਆ ਤਾਂ ਉਹ ਚੀਜ਼ ਹੌਲੀ ਹੌਲੀ ਜਿੱਦਾਂ ਜਿੱਦਾਂ ਮੈਂ ਪਾਠ ਕਰਦਾ ਗਿਆ, ਅੱਗੇ ਵੱਧਦਾ ਗਿਆ, ਉਹ ਚੀਜ਼ ਹੌਲੀ ਹੌਲੀ ਧੁੰਦਲੀ ਜਿਹੀ ਹੁੰਦੀ ਹੁੰਦੀ ਉਸੇ ਜਗ੍ਹਾ 'ਤੇ ਖਤਮ ਹੋ ਗਈ। ਨਾ ਉਹ ਅੱਗੇ ਗਈ, ਨਾ ਪਿੱਛੇ ਗਈ, ਨਾ ਤਾਂਹ ਗਈ, ਉਸੇ ਜਗ੍ਹਾ 'ਤੇ ਉਹ ਚੀਜ਼ ਖਤਮ ਹੋ ਗਈ। ਤੇ ਫਿਰ ਮੈਂ ਦੋਸਤੋ ਪਾਠ ਕਰਦਾ ਕਰਦਾ ਆਪਣੇ ਘਰ ਤੱਕ ਪਹੁੰਚਿਆ ਤੇ ਮੈਂ ਇਹ ਗੱਲ ਕਿਸੇ ਨਾਲ ਵੀ ਸ਼ੇਅਰ ਨਹੀਂ ਕੀਤੀ ਅੱਜ ਤੱਕ, ਆਪਣੇ ਘਰਦਿਆਂ ਨਾਲ ਵੀ ਨਹੀਂ ਸ਼ੇਅਰ ਕੀਤੀ। ਮੈਂ ਕਿਹਾ ਇਹ ਗੱਲ ਸੁਣ ਕੇ ਉਹ ਵੀ ਨਾ ਡਰ ਜਾਣ। ਤੇ ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਆ, ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਆ ਜਿਹੜੀ ਸਾਨੂੰ ਗੁਰੂ ਸਾਹਿਬ ਨੇ ਦਿੱਤੀ ਆ, ਇਹਦੇ ਵਿੱਚ ਇੰਨੀ ਜ਼ਿਆਦਾ ਤਾਕਤ ਵਾ। ਇਹ ਇੱਕ ਗਿਆਨ ਦਾ ਸੋਮਾ ਤਾਂ ਹੈਗਾ ਹੀ ਹੈਗਾ ਆ ਤੇ ਇੱਕ ਇਹਦੇ ਵਿੱਚ ਸ਼ਕਤੀ ਦਾ ਸੋਮਾ ਵੀ ਆ। ਇਹਦੇ ਵਿੱਚ ਇੰਨੀ ਤਾਕਤ ਵਾ, ਅਸੀਂ ਜਿਹੜੇ ਲੋਕ ਬਾਬਿਆਂ ਦੇ ਕੋਲ, ਧਾਗਿਆਂ ਤਵੀਤਾਂ ਵਾਲਿਆਂ ਦੇ ਕੋਲ ਜਾਂਦੇ ਆ, ਉਹਨਾਂ ਤੋਂ ਧਾਗੇ ਤਵੀਤ ਲੈਣ, ਜੇ ਤੁਸੀਂ ਗੁਰੂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਤੁਸੀਂ ਪੜ੍ਹੋਗੇ, ਤੁਹਾਡੇ ਨੇੜੇ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਆਊਗੀ। ਦੋਸਤੋ, ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਆ, ਜਿੰਨਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋਗੇ ਉਨਾ ਹੀ ਤੁਹਾਡਾ ਭਲਾ ਹੋਊਗਾ। ਤੁਹਾਡੇ ਜਿਹੜੇ ਕੰਮ ਅੜਿਓ ਆ ਉਹ ਵੀ ਤੁਹਾਡੇ ਕੰਮ ਸਾਰੇ ਨਿਕਲ ਜਾਣਗੇ ਤੇ ਸਾਰਾ ਕੁਝ ਤੁਹਾਡਾ ਸੋਲਵ ਹੋ ਜਾਊਗਾ। ਦੋਸਤੋ, ਇਹ ਸੀ ਮੇਰੀ ਆਪਣੀ ਕਹਾਣੀ ਤੇ ਬਾਕੀ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ। ਪਰਮਾਤਮਾ ਦਾ ਬਸ ਨਾਮ ਲਵੋ ਤੇ ਉਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ।